ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਵਾਇਰਲ ਵੀਡੀਓ ਨੂੰ ਲੈ ਕੇ jagman samra ਨੇ social media ਤੇ ਇੱਕ ਹੋਰ ਵੀਡੀਓ ਪੋਸਟ ਕਰਕੇ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਨੇ ਸਾਫ਼ ਕਿਹਾ ਕਿ ਵੀਡੀਓ ਇੱਕ ਨਹੀਂ, ਪੂਰੀਆਂ 8 ਵੀਡੀਓ ਨੇ ਤੇ ਨਾਲ ਹੀ jagman samra ਨੇ ਇਹ ਵੀ ਕਿਹਾ ਕਿ kejriwal ਸੁਪਰੀਮੋ ਦੀਆਂ ਵੀ 3 ਵੀਡੀਓ ਨੇ। ਆਓ ਜਾਣਦੇ ਹਾਂ ਅੱਗੇ ਹੋਰ ਕਿਹੜੇ ਵੱਡੇ ਖੁਲਾਸੇ ਹੋਏ ਨੇ।
AI ਤੇ ਜਾ ਕੇ ਫੋਟੋ ਪਾ ਕੇ ਪੁੱਛ ਲਓ, ਸਕਰੀਨਸ਼ਾਟ ਲੈ ਲਓ ਵੀਡੀਓ ਚੋਂ, ਸਕਰੀਨਸ਼ਾਟ ਖਿੱਚੋ, ਵੀਡੀਓ 'ਚ ਪਾ ਕੇ ਕਿਸੇ ਵੀ AI ਤੋਂ, ਚੈਟ GPT ਆ, ਗ੍ਰੋਕ ਆ, ਕਿਤੇ ਜਾ ਕੇ ਪੁੱਛ ਲਓ ਵੀ ਵੀਡੀਓ ਨਕਲੀ ਆ ਕਿ ਅਸਲੀ ਆ, ਇਹ ਫੋਟੋ ਅਸਲੀ ਆ ਕਿ ਨਕਲੀ ਆ, AI ਨਾਲ ਬਣਾਈ ਆ ਕਿ ਨਹੀਂ ਬਣਾਈ। ਨੰਬਰ 2, ਇੰਡੀਆ ਸਵੇਰੇ ਤੁਹਾਡੇ ਸੰਡੇ ਦੇ ਮਾਰਨਿੰਗ ਤਿਆਰ ਰਹੋ, ਨਹੀਂ ਤੁਹਾਡੇ ਸੈਟਰਡੇ ਦੀ ਈਵਨਿੰਗ, ਮੇਰੀ ਸੈਟਰਡੇ ਦੀ ਮਾਰਨਿੰਗ 11 ਵਜੇ ਲਾਈਵ ਤੁਹਾਡੀ ਰਸ਼ੀਅਨ ਭਾਬੀ ਨੂੰ ਤੁਹਾਡੇ ਸਾਹਮਣੇ ਕਰ ਦੂੰ, ਨਾਲੇ ਸਵਾਲ ਪੁੱਛੂੰ ਵੀ ਆਹ ਬੰਦਾ ਕੌਣ ਹੈ, ਆਹ ਬੰਦਾ ਕੌਣ ਹੈ, ਲਾਲੇ ਬਾਰੇ ਵੀ, ਇਹਦੇ ਬਾਰੇ ਵੀ, ਕਿੰਨੇ ਵਾਰ ਮਿਲੇ ਹੋ, ਕਦੋਂ ਮਿਲੇ ਹੋ, ਸਾਰੇ ਸਵਾਲ ਪੁੱਛੂੰ। ਫੇਰ ਕੋਈ ਕਹਿ ਦਵੇ AI ਆ। 8 ਵੀਡੀਓ ਨੇ ਇਹਦੀਆਂ, 8, ਉਹ ਵੀ ਅਲੱਗ-ਅਲੱਗ। 3 ਵੀਡੀਓ ਨੇ ਇਹਨਾਂ ਦੇ ਬਾਪ ਦੀਆਂ, ਦਿੱਲੀ ਵਾਲੇ ਦੀਆਂ, kejriwal ਦੀਆਂ। ਤੇ ਜਿਹੜੇ ਕਹਿੰਦੇ ਨਾ ਸੌਦਾ ਕਰੂ, ਇਹਨਾਂ ਦਾ ਮੈਂ ਇੱਕ ਪੰਜੀ ਨਹੀਂ ਲੈਂਦਾ ਇਹਨਾਂ ਤੋਂ, ਇੱਕ ਪੰਜੀ। ਇਹ ਮੈਨੂੰ ਕੀ ਦੇ ਦੇਣਗੇ? ਹੋਰ ਬਥੇਰੇ ਬੈਠੇ ਨੇ ਸੌਦਾ ਕਰਨ ਨੂੰ, ਉਹਨਾਂ ਨੂੰ ਵੀ ਦੇ ਦਾਂਗੇ। ਅੱਛਾ, ਕਈਆਂ ਦੇ ਬੜਾ ਦਰਦ ਹੁੰਦਾ, ਪੰਜਾਬ ਕੌਰ ਜੋਰਾ ਮਾਨ ਆਖੇ ਜੀ ਗਰੀਬਾਂ ਦੀ ਗੱਲ ਕਰਦਾ, ਗੱਲ ਹੀ ਕਰਦਾ, ਕੀਤਾ ਕੀ ਆ ਹੁਣ ਤੱਕ? ਗੱਲ ਤਾਂ ਬਥੇਰੇ ਕਰਦੇ ਨੇ। ਸਾਨੂੰ ਪਤਾ ਤੁਹਾਡੇ ਪਿਤਾ ਜੀ ਬਹੁਤ ਟਾਈਮ ਤੋਂ, ਲੰਬੇ ਸਮੇਂ ਤੋਂ ਇਹਨਾਂ ਦੇ ਵਰਕਰ ਨੇ ਭਾਈ, ਠੀਕ ਆ, ਤੁਹਾਡਾ ਹੋਊਗਾ ਲੀਡਰ, ਸਾਡਾ ਲੀਡਰ ਨਹੀਂ ਇਹ। ਭੈਣ ਦੇ ਵੱਲੋਂ ਕਤੀੜਾ ਨਾ ਹੋਣ ਕਿਸੇ ਥਾਂ ਦੀਆਂ।